ਇਸ ਤੋਂ ਬੇਰੁਜ਼ਗਾਰਾਂ ਨੇ ਦੁਖੀ ਹੋ ਕੇ ਅੱਜ ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਨੂੰ ਆਪਣੇ ਖੂਨ ਨਾਲ ਲੈਟਰ ਲਿਖਣੇ ਸ਼ੁਰੂ
ਚੇਤਾਵਨੀ ਮੰਨੀ ਜਾਵੇ ਕਿ ਜੇ ਅਸੀਂ ਇੰਨੇ ਕੁ ਮਜਬੂਰ ਹਾਂ ਕਿ ਆਪਣੇ ਸ਼ਬਦਾਂ ਨੂੰ ਲਿਖਣ ਲਈ ਆਪਣਾ ਖੂਨ ਡੋਲ ਸਕਦੇ ਹਾਂ, ਤਾਂ ਸਾਡਾ ਇਹ ਖੂਨ ਸੜਕਾਂ ਤੇ ਆਉਣ ਵੇਲੇ ਜਦ ਆਵੇਗਾ, ਉਸ 'ਚ ਟਾਈਮ ਨਹੀਂ ਲੱਗੇਗਾ। ਧੰਨਵਾਦ।
ਈਟੀਟੀ ਟੈਟ ਪਾਸ ਬੇਰੁਜ਼ਗਾਰ 5994 ਅਧਿਆਪਕ ਯੂਨੀਅਨ ਪੰਜਾਬ ਵੱਲੋਂ ਸਕੂਲੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ ਸ਼ਨੀਵਾਰ ਤੋਂ ਰੋਸ ਧਰਨਾ ਸ਼ੁਰੂ ਕੀਤਾ ਹੋਇਆ ਹੈ, ਜਿਸ ਦੇ ਚੌਥੇ ਦਿਨ ਮੰਗਲਵਾਰ ਨੂੰ ਬੇਰੁਜ਼ਗਾਰ 5994 ਅਧਿਆਪਕਾਂ ਵੱਲੋਂ ਆਪਣੇ ਖੂਨ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਨਾਮ ਪੱਤਰ ਲਿਖੇ ਗਏ, ਜਿਸ ਵਿੱਚ ਮੰਗ ਕੀਤੀ ਗਈ ਕਿ ਪੰਜਾਬ ਸਰਕਾਰ 5 ਸਤੰਬਰ ਤੋਂ ਪਹਿਲਾਂ ਪਹਿਲਾਂ ਸਮੁੱਚੇ 5994 ਉਮੀਦਵਾਰਾਂ ਨੂੰ ਸਕੂਲਾਂ ਵਿੱਚ ਜੁਆਇਨ ਕਰਵਾਏ। ਇਹ ਉਮੀਦਵਾਰ ਪਿਛਲੇ 1.5 ਸਾਲ ਤੋਂ ਨਿਯੁਕਤੀ ਪੱਤਰਾਂ ਦੀ ਉਡੀਕ ਕਰ ਰਹੇ ਹਨ, ਪਰ ਪੰਜਾਬ ਸਰਕਾਰ ਜਾਣ ਬੁੱਝ ਕੇ ਡੰਗ ਟਪਾਊ ਨੀਤੀ ਤੇ ਕੰਮ ਕਰਦੇ ਹੋਏ ਆਏ ਦਿਨ ਲਾਰੇ ਤੇ ਲਾਰਾ ਲਗਾ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਈਟੀਟੀ ਟੈਟ ਪਾਸ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਈਟੀਟੀ ਟੈਟ ਪਾਸ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੜਦੇ ਸਾਥੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ। ਹਮ ਏਕ ਹੈਂ। ਆਵਾਜ਼ ਦੋ। ਹਮ ਏਕ ਹੈਂ। ਈਟੀਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਘਰਸ਼ੀ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ। ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਇਨਕਲਾਬ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
994 ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਸਾਡੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ। ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ।
ਲੜਦੇ ਸਾਥੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਈਟੀਟੀ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਸਿੱਖਿਆ ਮੰਤਰੀ ਹਾਏ ਹਾਏ। ਹਾਏ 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 ਹਾਏ। ਪਿੱਟ ਸਿਆਪਾ ਹਾਏ ਹਾਏ। ਹਾਏ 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 ਹਾਏ।
ਝੰਡਾ ਅਮਲੀ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ।
ਤੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੀਆਂ ਜੋ ਪੇਪਰ ਹੋਣ ਤੋਂ ਬਾਅਦ ਸਾਰਾ ਸਕਰੂਟਨੀ ਪ੍ਰੋਸੈਸ ਕੰਪਲੀਟ ਹੋ ਚੁੱਕਿਆ ਹੈ। ਉਸ ਤੋਂ ਬਾਅਦ ਸਾਡੀਆਂ ਪ੍ਰੋਵੀਜ਼ਨ ਲਿਸਟਾਂ ਅਤੇ ਸਿਲੈਕਟਡ ਲਿਸਟਾਂ ਜਾਰੀ ਕਰਕੇ ਸਰਕਾਰ ਸਾਨੂੰ ਜਲਦ ਤੋਂ ਜਲਦ ਸਕੂਲਾਂ ਵਿੱਚ ਭੇਜੇ। ਜੇਕਰ ਸਰਕਾਰ ਸਾਡੀ ਇਹ ਮੰਗ ਪੂਰੀ ਨਹੀਂ ਕਰਦੀ ਤਾਂ ਅਸੀਂ ਤਿੱਖੇ ਤੋਂ ਤਿੱਖੇ ਗੁਪਤ ਐਕਸ਼ਨ ਕਰਾਂਗੇ, ਜਿਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਹੋਏਗਾ।
ਇਹ ਖੂਨੀ ਸਿਆਹੀ ਹੀ ਸਾਡੇ ਹਾਲਾਤ ਬੋਲਦੇ ਨੇ, ਇਹਨਾਂ ਸ਼ਬਦਾਂ ਦੇ ਵਿੱਚ ਸਾਡੇ ਜਜ਼ਬਾਤ ਬੋਲਦੇ ਨੇ। ਅਸੀਂ ਬੇਨਤੀ ਕਰਦੇ ਹਾਂ ਸਿੱਖਿਆ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਅਸੀਂ ਇਹ ਜੋ ਕਦਮ ਚੁੱਕਣ ਜਾ ਰਹੇ ਹਾਂ, ਇਹ ਇੱਕ ਬਿਆਨਗੀ ਕਰਦਾ ਹੈ ਕਿ ਅਸੀਂ ਇੰਨੇ ਕੁ ਮਜਬੂਰ ਹੋ ਚੁੱਕੇ ਹਾਂ ਕਿ ਅਸੀਂ ਆਪਦੇ ਹਾਲਾਤਾਂ ਦੇ ਵਿਰੁੱਧ ਆਪਣਾ ਖੂਨ ਡੋਲ੍ਹ ਰਹੇ ਹਾਂ। ਸਾਡੀ 5 ਤਰੀਕ ਤੱਕ ਸਾਡੀ ਜੁਆਇਨਿੰਗ ਕਰਵਾਈ ਜਾਵੇ ਤਾਂ ਜੋ ਅਸੀਂ ਆਪਣੇ ਸਕੂਲਾਂ ਵਿੱਚ ਪਹੁੰਚ ਸਕੀਏ। ਤਾਂ ਇਹ ਸਾਡੀ ਸਰਕਾਰ ਨੂੰ ਇੱਕ ਆਖਰੀ ਚੇਤਾਵਨੀ ਮੰਨੀ ਜਾਵੇ ਕਿ ਜੇ ਅਸੀਂ ਇੰਨੇ ਕੁ ਮਜਬੂਰ ਹਾਂ ਕਿ ਆਪਣੇ ਸ਼ਬਦਾਂ ਨੂੰ ਲਿਖਣ ਲਈ ਆਪਣਾ ਖੂਨ ਡੋਲ੍ਹ ਸਕਦੇ ਹਾਂ, ਤਾਂ ਸਾਡਾ ਇਹ ਖੂਨ ਸੜਕਾਂ ਤੇ ਆਉਣ ਵੇਲੇ ਜਦ ਆਵੇਗਾ, ਉਸ 'ਚ ਟਾਈਮ ਨਹੀਂ ਲੱਗੇਗਾ। ਧੰਨਵਾਦ।
ਤੁਹਾਨੂੰ ਪਤਾ ਹੀ ਆ ਕਿ ਸਾਡੀ ETT 5994 ਦੀ ਜਿਹੜੇ ਕੇਡਰ ਆ ਜਿਹੜਾ ਉਹ ਆਪੋ ਆਪਣੇ ਜੁਆਇਨਿੰਗ ਲੈਟਰ ਦੀ ਸਰਕਾਰ ਤੋਂ ਮੰਗ ਕਰ ਰਿਹਾ। ਸੋ ਪਿਛਲੇ ਕਾਫੀ ਲੰਮੇ ਸਮੇਂ ਤੋਂ ਅਸੀਂ ਜਿਹੜਾ ਇਹ ਸੰਘਰਸ਼ ਵਿੱਢਿਆ ਹੋਇਆ ਸੀਗਾ। ਸੋ ਸਾਡਾ ਸੰਘਰਸ਼ ਆ ਜਿਹੜਾ ਸਰਕਾਰ ਉਸ ਤੇ ਕੋਈ ਵੀ ਜਿਹੜਾ ਨਹੀਂ ਲੈ ਰਹੀ ਐਕਸ਼ਨ। ਸੋ ਅਸੀਂ ਹੁਣ ਜਿਹੜੇ ਅੱਜ ਖੂਨ ਦੇ ਨਾਲ ਜਿਹੜੀਆਂ ਸਾਡੇ ਸਾਥੀਆਂ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਬਲੱਡ ਨਾਲ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ, ਸੋ ਉਹ ਚਿੱਠੀਆਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਭੇਜਾਂਗੇ। ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਸਾਡਾ ਖੂਨ ਦੇਖ ਕੇ ਜਾਂ ਸਾਡਾ ਡੁੱਲ੍ਹਿਆ ਹੋਇਆ ਬਲੱਡ ਦੇਖ ਕੇ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਹਿਰਦਾ ਜਿਹੜਾ ਵਲੂੰਧਰਿਆ ਜਾਵੇ ਤੇ ਸਾਨੂੰ ਜਿਹੜੇ ਜੁਆਇਨਿੰਗ ਲੈਟਰ ਦੇ ਕੇ ਉਹ ਸਕੂਲਾਂ ਦੇ ਵਿੱਚ ਭੇਜ ਦੇਣ, ਕਿਉਂਕਿ ਇਹ ਉਹੀ ਸਰਕਾਰ ਆ ਜਿਹੜੀ ਸਰਕਾਰ ਕਹਿੰਦੀ ਸੀ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੇਰਾ ਹਰਾ ਪੈਨ ਆ ਜਿਹੜਾ, ਉਹ ਹਰਾ ਪੈਨ ਜਿਹੜਾ ਮੇਰੇ ਬੱਚਿਆਂ ਦੇ, ਮੇਰੇ ਪੰਜਾਬ ਦੀ ਆਵਾਮ ਦੇ ਲਈ ਜਿਹੜਾ ਖੁਸ਼ੀਆਂ ਭਰਿਆ ਆਊਗਾ। ਪਰ ਜਦੋਂ ਦੇ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣੇ ਨੇ, ਉਸ ਤੋਂ ਬਾਅਦ ਉਹਨਾਂ ਦਾ ਹਰਾ ਪੈਨ ਗਵਾਚ ਗਿਆ, ਚਾਹੇ ਪੰਜਾਬ ਦੇ ਵਿੱਚ ਹਰੇ ਪੈਨ ਬਣਨੇ ਬੰਦ ਹੋ ਗਏ। ਇਸ ਬਾਰੇ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਆ, ਪਰ ਸਾਡੇ ਸਾਥੀਆਂ ਵੱਲੋਂ ਅੱਜ ਖੂਨ ਦੀਆਂ ਚਿੱਠੀਆਂ ਲਿਖ ਕੇ ਜਿਹੜੀਆਂ ਮੁੱਖ ਮੰਤਰੀ ਸਾਹਿਬ ਨੂੰ ਭੇਜੀਆਂ ਜਾਣਗੀਆਂ।
ETT 5994 ਦਾ ਧਰਨਾ ਅੱਜ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਗੰਭੀਰਪੁਰ ਵਿਖੇ ਚੌਥੇ ਦਿਨ 'ਚ ਦਾਖਲ ਹੋ ਗਿਆ ਹੈ। ਸਰਕਾਰ ਤੇ ਮੰਤਰੀ ਸਾਹਿਬ ਨਾਲ ਮੀਟਿੰਗ ਦੌਰਾਨ ਕੋਈ ਰਿਸਪੌਂਸ ਪੋਜ਼ਿਟਿਵ ਸਰਕਾਰ ਵੱਲੋਂ ਨਹੀਂ ਆਇਆ। ਇਸ ਤੋਂ ਬੇਰੁਜ਼ਗਾਰਾਂ ਨੇ ਦੁਖੀ ਹੋ ਕੇ ਅੱਜ ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਨੂੰ ਆਪਣੇ ਖੂਨ ਨਾਲ ਲੈਟਰ ਲਿਖਣੇ ਸ਼ੁਰੂ ਕਰ ਦਿੱਤੇ ਹਨ, ਕਿਉਂਕਿ ਸਾਥੀਓ, ਉਹਨਾਂ ਨੂੰ ਯਕੀਨ ਹੈ ਵੀ ਜੇਕਰ ਸਾਡਾ ਖੂਨ ਦੇਖ ਕੇ ਸ਼ਾਇਦ ਉਹਨਾਂ ਨੂੰ ਸਾਡੇ ਤੇ ਤਰਸ ਆਵੇ। ਜੇਕਰ ਸਾਥੀਓ, ਇਸ ਤੋਂ ਇਹ ਗੱਲ ਵੀ ਸਰਕਾਰ ਦੀ ਸਪਸ਼ਟ ਹੋ ਜਾਵੇਗੀ ਕਿ ਉਹ ਸਾਨੂੰ ਰੁਜ਼ਗਾਰ ਦੇਣਾ ਚਾਹੁੰਦੀ ਹੈ ਜਾਂ ਸਾਡੀ ਜਾਨ ਲੈਣ ਤੇ ਤੁਲੀ ਹੋਈ ਹੈ।
ਗੱਲਾਂ ਨੂੰ ਸੱਚ ਕਰੀਏ।
ਜਿੰਦਾਬਾਦ! ਲੜਦੇ ਸਾਥੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਘਰਸ਼ੀ ਸਾਥੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਲੱਡ ਡੋਨੇਟ ਵਾਲੇ ਸਾਥੀਆਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਲੜਦੇ ਸਾਥੀ ਜਿੰਦਾਬਾਦ!